ਜਪੋ ਜੀ ਸਤਨਾਮ, ਸਤਨਾਮ। ਧੰਨ ਧੰਨ ਜਗਤ ਪਿਤਾ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਨਿੱਘ ਮਾਣ ਰਹੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਦੇਸ਼ ਔਰ ਵਿਦੇਸ਼ ਦੇ ਵਿੱਚ ਵਸ ਰਹੀਆਂ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੀ ਗੱਲ ਕਰਦੇ ਹਾਂ। ਗੱਲ ਕਰਦੇ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਾਂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਕਿਉਂ ਕਹਿੰਦੇ ਹਾਂ? ਕਿਉਂਕਿ ਜਦੋਂ ਆਪਾਂ ਕਿਸੇ ਦੇ ਜੀਵਨ ਤੇ ਝਾਤ ਮਾਰਦੇ ਹਾਂ, ਜੀਵਨ ਨੂੰ ਦੇਖਦੇ ਹਾਂ, ਤੇ ਆਪਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਉਹ ਉਪਾਧੀ ਦਿੱਤੀ ਜਾਂਦੀ ਹੈ ਜਿਸ ਦੇ ਉਹ ਅਸਲੀ ਹੱਕਦਾਰ ਹੁੰਦੇ ਹਨ। ਹੁਣ ਆਪਾਂ ਸਤਿਗੁਰਾਂ ਦੀ ਬਾਣੀ ਪੜ੍ਹ ਕੇ ਦੇਖੀਏ, ਸੁਣ ਕੇ ਦੇਖੀਏ, ਫਿਰ ਸਾਨੂੰ ਪਤਾ ਲੱਗਣਾ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਗਤਗੁਰੂ ਰਵਿਦਾਸ ਮਹਾਰਾਜ ਜੀ ਦੀ ਉਪਾਧੀ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਗਤਗੁਰੂ ਦੇ ਨਾਮ ਦੇ ਨਾਲ ਸੰਬੋਧਨ ਕੀਤਾ ਜਾਂਦਾ ਹੈ। ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ ਕਿ ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧਬ ਮਖੀਰਾ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਲਾਈਨ ਦੇ ਵਿੱਚ, ਇਸ ਸ਼ਬਦ ਦੇ ਵਿੱਚ ਉਹਨਾਂ ਨੇ ਕਿਤੇ ਵੀ ਨਹੀਂ ਲਿਖਿਆ ਕਿ ਕਿਸੇ ਇੱਕ ਕਮਿਊਨਿਟੀ ਵਾਸਤੇ ਹੈ।
ਕਿਸੇ ਇੱਕ ਜਾਤ ਵਾਸਤੇ ਹੈ, ਇੱਕ ਧਰਮ ਵਾਸਤੇ ਹੈ। ਉਹਨਾਂ ਨੇ ਕਿਹਾ ਕਿ ਸਤ ਸੰਗਤ ਮਿਲ ਰਹੀਏ ਮਾਧੋ, ਕਿ ਸਾਨੂੰ ਮਧੂ ਮੱਖੀਆਂ ਦੀ ਤਰ੍ਹਾਂ ਸਾਰੇ ਸਮਾਜ ਨੂੰ, ਸਰਬ ਸਮਾਜ ਨੂੰ ਇਕੱਠੇ ਰਹਿਣਾ ਚਾਹੀਦਾ ਹੈ। ਜਦੋਂ ਆਪਾਂ ਦੇਖਦੇ ਨੇ ਪਰਿਵਾਰ ਦੀ ਗੱਲ ਕਰਦੇ ਹਾਂ ਕਿ ਪਰਿਵਾਰ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਜੇ ਪਰਿਵਾਰ ਦੇ ਵਿੱਚ ਏਕਾ ਹੋਵੇਗਾ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਪਰਿਵਾਰ ਤਰੱਕੀ ਕਰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਗੱਲ ਕੀਤੀ ਕਿ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਬ ਮਖੀਰਾ, ਕਿ ਸਾਰਿਆਂ ਨੂੰ ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਰਹਿਣਾ ਚਾਹੀਦਾ ਹੈ, ਤਾਂ ਹੀ ਅਸੀਂ ਤਰੱਕੀ ਕਰ ਸਕਦੇ ਹਾਂ, ਤਾਂ ਹੀ ਸਾਡਾ ਦੇਸ਼, ਸਾਡਾ ਸ਼ਹਿਰ ਤਰੱਕੀ ਕਰ ਸਕਦਾ ਹੈ। ਕਿਉਂਕਿ ਜਦੋਂ ਇੱਕ ਘਰ ਦੇ ਵਿੱਚ ਆਪਸੀ ਪਿਆਰ ਭਾਈਚਾਰਾ ਹੋਵੇਗਾ, ਏਕਾ ਹੋਵੇਗਾ ਤੇ ਉਹ ਤਰੱਕੀ ਕਰਦਾ ਹੈ। ਤੇ ਜਦੋਂ ਪੂਰੇ ਮੁਹੱਲੇ ਦੇ ਵਿੱਚ, ਨਗਰ ਦੇ ਵਿੱਚ ਆਪਸ ਵਿੱਚ ਪਿਆਰ, ਸਬਰ ਸੰਤੋਖ, ਏਕਾ ਹੋਵੇਗਾ ਤੇ ਉਹ ਸਾਰਾ ਨਗਰ ਤਰੱਕੀ ਕਰਦਾ ਹੈ। ਇਸੇ ਤਰ੍ਹਾਂ ਜਦੋਂ ਸ਼ਹਿਰ ਦੀ ਗੱਲ ਆ ਜਾਵੇ, ਜਦੋਂ ਦੇਸ਼ ਦੀ ਗੱਲ ਆ ਜਾਵੇ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜਦੋਂ ਸੰਗਤਾਂ ਦੇ ਵਿੱਚ, ਸਮਾਜ ਦੇ ਵਿੱਚ, ਦੇਸ਼ ਵਿੱਚ ਏਕਾ ਹੋਵੇਗਾ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ ਉਸ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਇੱਥੇ ਦੇਖੋ ਗੱਲ ਆ ਗਈ ਫਿਰ ਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਸੇ ਇੱਕ ਕਮਿਊਨਿਟੀ ਵਾਸਤੇ, ਕਿਸੇ ਇੱਕ ਜਾਤ ਵਾਸਤੇ, ਕਿਸੇ ਇੱਕ ਧਰਮ ਦੀ ਗੱਲ ਨਹੀਂ ਕੀਤੀ, ਸਰਵ ਸਮਾਜ ਦੀ ਗੱਲ ਕੀਤੀ ਹੈ, ਸਾਰਿਆਂ ਦੀ ਹੀ ਗੱਲ ਕੀਤੀ ਹੈ ਕਿ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ। ਕਿਸੇ ਨੂੰ ਉੱਚਾ ਨੀਵਾਂ ਜਾਂ ਕਿਸੇ ਨੂੰ ਆਪਾਂ ਕਹਿ ਦਈਏ ਕਿਸੇ ਜਾਤ ਦੇ ਕਾਰਨ ਅਸੀਂ ਉਸ ਨੂੰ ਉਹਦੀ ਕਹਿ ਦਿਓ ਕਿ ਆਪਾਂ ਕਮੀ ਮਹਿਸੂਸ ਕਰੀਏ ਜਾਂ ਕਮੀ ਉਹਦੀ ਕੱਢੀਏ, ਤਾਂ ਫਿਰ ਇਹ ਗਲਤ ਗੱਲ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ। ਜਦੋਂ ਇਕੱਠੇ ਰਵਾਂਗੇ, ਸਾਰਿਆਂ ਨੂੰ ਇਕੱਠੇ ਰੱਖ ਕੇ ਸਤਿਗੁਰੂ ਜੀ ਕਹਿੰਦੇ, ਫਿਰ ਕਹਿੰਦੇ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਹੁਣ ਦੇਖੋ ਇੱਥੇ ਵੀ ਗੱਲ ਉਹੀ ਆ ਗਈ, ਜਿਵੇਂ ਪਹਿਲਾਂ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮੱਧ ਮਖੀਰਾ, ਕਿ ਉੱਥੇ ਵੀ ਕਿਸੇ ਇੱਕ ਕਮਿਊਨਿਟੀ ਦੀ ਗੱਲ ਨਹੀਂ ਕੀਤੀ ਔਰ ਇਸ ਸ਼ਲੋਕ ਦੇ ਵਿੱਚ ਵੀ ਕਿਸੇ ਇੱਕ ਕਮਿਊਨਿਟੀ ਦੀ ਗੱਲ ਨਹੀਂ ਕੀਤੀ। ਸਤਿਗੁਰੂ ਜੀ ਕਹਿੰਦੇ ਐਸਾ ਰਾਜ ਮੈਂ ਚਾਹੁੰਦਾ ਹਾਂ ਜਿੱਥੇ ਸਾਰਿਆਂ ਨੂੰ ਬਰਾਬਰਤਾ ਦਾ ਹੱਕ ਮਿਲੇ, ਸਾਰਿਆਂ ਨੂੰ ਅੰਨ ਮਿਲੇ, ਖਾਣ ਪੀਣ ਲਈ ਕਿਸੇ ਹਰ ਚੀਜ਼ ਦੀ ਵਿਵਸਥਾ ਹੋਵੇ, ਛੋਟ ਬੜੇ, ਚਾਹੇ ਕੋਈ ਛੋਟਾ ਹੋਵੇ ਕੋਈ ਵੱਡਾ ਹੋਵੇ, ਸਾਰੇ ਹੀ ਬਰਾਬਰ ਵਸਣ। ਇੱਥੇ ਵੀ ਦੇਖੋ ਗੱਲ ਆ ਗਈ, ਸਭ ਦੀ ਗੱਲ ਕੀਤੀ ਹੈ, ਸਾਰੇ ਸਮਾਜ ਦੀ ਗੱਲ ਕੀਤੀ, ਕਿਸੇ ਇੱਕ ਕਮਿਊਨਿਟੀ, ਕਿਸੇ ਇੱਕ ਜਾਤ, ਕਿਸੇ ਇੱਕ ਧਰਮ ਦੀ ਨਹੀਂ ਗੱਲ ਕੀਤੀ, ਸਾਰਿਆਂ ਦੀ ਗੱਲ ਕੀਤੀ। ਤਾਂ ਹੀ ਜਗਤਗੁਰੂ ਰਵਿਦਾਸ ਮਹਾਰਾਜ ਜੀ ਦੀ ਉਪਾਧੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਦਿੱਤੀ ਜਾਂਦੀ ਹੈ। ਕਿਉਂ? ਕਿਉਂਕਿ ਉਸ ਵੇਲੇ ਦੇ ਸਮੇਂ ਦੇ ਅਨੁਸਾਰ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਮੌਜੂਦ ਸੀ, ਚਾਰੇ ਵਰਨਾਂ ਦੇ ਲੋਕ ਉਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਚਰਨੀ ਲੱਗੇ। ਇੱਕ ਨਹੀਂ ਅਨੇਕਾਂ ਰਾਜੇ ਮਹਾਰਾਜਿਆਂ ਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਮੰਨਿਆ। ਉਸ ਵੇਲੇ ਇੱਕ ਕਹਿ ਲਓ ਧਰਮ ਦਾ ਹੀ ਨਹੀਂ, ਸਭ ਧਰਮਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਗਤ ਗੁਰੂ ਮੰਨਿਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿੱਥੇ ਗੱਲ ਕੀਤੀ ਫਿਰ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ, ਰਾਜ ਐਸਾ ਹੋਣਾ ਚਾਹੀਦਾ ਜਿੱਥੇ ਸਾਰੇ ਹੀ ਛੋਟੇ ਵੱਡੇ ਊਚ ਨੀਚ ਸਭ ਬਰਾਬਰ ਵਸਣ, ਕੋਈ ਊਚ ਨੀਚ ਨਾ ਹੋਵੇ, ਕਿਸੇ ਨੂੰ ਕੋਈ ਨੀਚ ਨੀਚ ਕਰ ਮਾਰੇ, ਜਾਣਤ ਨਹੀਂ ਨਦਾਨ, ਸਭ ਕਾ ਪਾਲਣਹਾਰ ਰਵਿਦਾਸ ਇੱਕ ਭਗਵਾਨ। ਕਹਿੰਦੇ ਕੋਈ ਨੀਚ ਨੀਚ ਕਰਕੇ ਮਿਹਣੇ ਨਾ ਮਾਰੇ ਕਿਸੇ ਨੂੰ ਵੀ, ਉਹ ਪਰਮਾਤਮਾ ਸਭ ਦਾ ਪਾਲਣਹਾਰ ਹੈ। ਜਿੱਥੇ ਵੀ ਰਾਜ ਭਾਗ ਦੀ ਗੱਲ ਕੀਤੀ, ਕਹਿੰਦੇ ਰਾਜ ਹੁੰਦਾ ਕਿੱਦਾਂ ਦਾ ਹੈ, ਰਾਜ ਕਿਹੜਾ ਹੋਣਾ ਚਾਹੀਦਾ ਹੈ, ਉਹਦੀ ਵਿਵਸਥਾ ਕਿੱਦਾਂ ਦੀ ਹੋਣੀ ਚਾਹੀਦੀ ਹੈ। ਫਿਰ ਉਹਨਾਂ ਨੇ ਗੱਲ ਕੀਤੀ ਬੇਗਮਪੁਰਾ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤਿਹੀ ਠਾਉ, ਨਾ ਤਸਵੀਜ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਕਹਿੰਦੇ ਐਸਾ ਬੇਗਮਪੁਰਾ ਹੋਣਾ ਚਾਹੀਦਾ ਹੈ ਜਿੱਥੇ ਕਿਸੇ ਨੂੰ ਕੋਈ ਡਰ ਨਾ ਹੋਵੇ, ਕੋਈ ਭੈ ਨਾ ਹੋਵੇ, ਕੋਈ ਟੈਕਸ ਨਾ ਦੇਣਾ ਪਵੇ, ਹਰ ਜਿਹੜਾ ਜੀਵ ਆ ਉਹ ਆਜ਼ਾਦ ਹੋਵੇ, ਕਿਸੇ ਦੇ ਵੀ ਵਿੱਚ ਡਰ ਨਾ ਹੋਵੇ, ਭੈ ਨਾ ਹੋਵੇ, ਕੋਈ ਖੌਫ ਨਾ ਹੋਵੇ। ਜਿਵੇਂ ਆਪਾਂ ਗੁਰੂ ਪਿਆਰੇ ਸਾਧ ਸੰਗਤ ਗੱਲ ਕਰਦੇ ਹਾਂ ਕਿ ਆਪਾਂ ਜਲੰਧਰ ਤੋਂ ਦਿੱਲੀ ਤੱਕ ਜਾਣਾ ਹੋਵੇ, ਸਰਕਾਰ ਨੇ ਸੜਕ ਬਣਾਈ ਹੈ, ਉਸ ਸੜਕ 'ਤੇ ਹਰ ਜੀਵ ਜਾ ਸਕਦਾ ਹੈ, ਹਰ ਧਰਮ ਦਾ ਇਨਸਾਨ ਜਾ ਸਕਦਾ ਹੈ, ਉੱਥੇ ਕੋਈ ਰੋਕ ਟੋਕ ਨਹੀਂ ਹੈ ਕਿ ਆਹ ਧਰਮ ਦੇ ਜਾ ਸਕਦੇ, ਆਹ ਨਹੀਂ ਜਾ ਸਕਦੇ। ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਬੇਗਮਪੁਰਾ ਐਸਾ ਸ਼ਹਿਰ ਹੈ ਜਿੱਥੇ ਸਭ ਜੀਵ ਬਰਾਬਰ ਵਸਣ, ਤਾਂ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਗਤਗੁਰੂ ਰਵਿਦਾਸ ਮਹਾਰਾਜ ਜੀ ਦੀ ਉਪਾਧੀ ਦਿੱਤੀ ਗਈ ਹੈ। ਫਿਰ ਅੱਗੇ ਕੀ ਕਹਿੰਦੇ ਹਨ ਕਿ ਜਦੋਂ ਸਾਡੇ ਕੋਲ ਬੇਗਮਪੁਰਾ ਸ਼ਹਿਰ ਆ ਗਿਆ, ਫਿਰ ਕਿਸੇ ਦੇ ਅਧੀਨ ਨਹੀਂ ਰਹਿਣਾ। ਪਰਾਧੀਨਤਾ ਪਾਪ ਹੈ, ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੋ ਕੌਣ ਕਰੇ ਹੈ ਪ੍ਰੀਤ। ਕਿ ਹੇ ਭਾਈ, ਕਿਸੇ ਦੇ ਗੁਲਾਮ ਨਹੀਂ ਰਹਿਣਾ, ਆਪਾਂ ਆਜ਼ਾਦ ਆਜ਼ਾਦ ਹੋ ਕੇ ਗੱਲ ਕਰਨੀ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿੱਥੇ ਇਕੱਠੇ ਰਹਿਣ ਦੀ ਗੱਲ ਕੀਤੀ ਹੈ, ਉੱਥੇ ਹੀ ਰਾਜ ਭਾਗ ਦੀ ਗੱਲ ਕੀਤੀ ਹੈ, ਉੱਥੇ ਬੇਗਮਪੁਰੇ ਸ਼ਹਿਰ ਦੀ ਗੱਲ ਕੀਤੀ ਹੈ, ਉੱਥੇ ਹੀ ਆਜ਼ਾਦੀ ਭਰਿਆ ਜੀਵਨ ਬਤੀਤ ਕਰਨ ਦੀ ਗੱਲ ਕੀਤੀ ਹੈ। ਤੇ ਅਖੀਰ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਕਹਿੰਦੇ ਗੁਰੂ ਦੀ ਮੂਰਤ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨ ਕੇ ਜੀਵ ਜਿਹੜਾ ਦਾਨ ਕਰਦਾ ਹੈ, ਇਸ਼ਨਾਨ ਕਰਦਾ ਹੈ, ਪਰਮਾਤਮਾ ਦਾ ਨਾਮ ਲੈਂਦਾ ਹੈ, ਉਹਦਾ ਹਰ ਪਾਸੇ ਮਾਣ ਸਨਮਾਨ ਵੱਧਦਾ ਜਾਂਦਾ ਹੈ। ਇਹ ਗੁਰੂ ਪਿਆਰੀ ਸਾਧ ਸੰਗਤ ਜੀਓ ਗੱਲ ਸੱਚ ਵੀ ਸਾਬਤ ਹੁੰਦੀ ਹੈ। ਅੱਜ ਆਪਾਂ ਦੇਖਦੇ ਜਿਹੜਾ ਜਿਹੜਾ ਜੀਵ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦਾ ਹੈ, ਉਹਦਾ ਹਮੇਸ਼ਾ ਉਹਦਾ ਮਾਣ ਸਨਮਾਨ ਵੱਧਦਾ ਜਾਂਦਾ ਹੈ। ਅਸੀਂ ਦੇਖਦੇ ਹਾਂ ਨਾ ਕਿ ਸੰਤਾਂ ਮਹਾਂਪੁਰਸ਼ਾਂ ਦੇ ਜਦੋਂ ਵੀ ਕਿਤੇ ਆਉਂਦੇ ਹੈ, ਉਹਨਾਂ ਦੇ ਫੁੱਲਾਂ ਦੇ ਨਾਲ ਵਰਖਾ ਕਰਦੇ ਹੋਏ ਸੰਗਤਾਂ ਸਤਿਗੁਰ ਦੇ ਨਾਮ ਦੇ ਜੈਕਾਰੇ ਲਾਉਂਦੇ ਹੋਏ ਸੰਤਾਂ ਮਹਾਂਪੁਰਸ਼ਾਂ ਦਾ ਸਵਾਗਤ ਕੀਤਾ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਹੇ ਭਾਈ, ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹੋਏ ਸਭ ਦੇ ਭਲੇ ਦੀ ਗੱਲ ਕਰਨੀ ਹੈ, ਸਭ ਦਾ ਭਲਾ ਮੰਗਣਾ ਹੈ ਕਿ ਆਪਾਂ ਸਾਰੇ ਇਕੱਠੇ ਰਹੀਏ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਸ ਜਿਹੜਾ ਵੀ ਜੀਵ ਆਇਆ ਹੈ, ਉਹਦਾ ਸਤਿਗੁਰਾਂ ਨੇ ਭਲਾ ਹੀ ਮੰਗਿਆ ਹੈ। ਉਹ ਕਿਸੇ ਦੇ ਵੀ ਧਰਮ ਦਾ ਹੋਵੇ। ਸਤਿਗੁਰੂ ਜੀ ਨੇ ਰਾਜਾ ਹਰਦੇਵ ਸਿੰਘ ਨਾਗਰਮਲ, ਰਾਜਾ ਸਿਕੰਦਰ ਲੋਧੀ, ਇੱਕ ਨਹੀਂ ਅਨੇਕਾਂ ਰਾਜੇ ਮਹਾਰਾਜੇ, ਰਾਜਾ ਬੈਨ, ਰਾਣੀ ਝਾਲਾ ਬਾਈ, ਮੀਰਾ ਬਾਈ, ਅਨੇਕਾਂ ਰਾਜੇ ਮਹਾਰਾਜੇ ਜਿਹੜੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਲੱਗ ਕੇ ਜਿਨ੍ਹਾਂ ਨੇ ਆਪਣਾ ਜੀਵਨ ਸਫਲਾ ਕੀਤਾ ਤੇ ਹੋਰਾਂ ਦੇ ਨਾਲ ਵੀ ਪਿਆਰ ਕੀਤਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਭਨਾਂ ਨੂੰ ਪਿਆਰ ਕਰਨ ਦੀ ਗੱਲ ਕੀਤੀ ਆ ਕਿ ਭਾਈ ਸਭ ਧਰਮਾਂ ਦਾ ਸਤਿਕਾਰ ਕਰੀਏ, ਉਸ ਪਰਮਾਤਮਾ ਦੇ ਨਾਮ ਦਾ ਪ੍ਰਚਾਰ ਕਰੀਏ, ਤਾਂ ਸਾਡਾ ਜੀਵਨ ਸਫਲ ਹੈ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਰਬ ਸਮਾਜ ਕਿ ਸਭ ਧਰਮਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਮੰਨਿਆ ਉਸ ਸਮੇਂ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਧਰਤੀ ਤੇ ਮੌਜੂਦ ਸਨ। ਤੇ ਸਾਡੇ ਰਹਿਬਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਕੱਲੇ ਸਾਡੇ ਹੀ ਨਹੀਂ ਹਨ, ਉਹ ਤਾਂ ਸਭਨਾਂ ਦੇ ਹਨ। ਕਿ ਅਸੀਂ ਕਹਿ ਲਈਏ ਕਿ ਇਕੱਲੇ ਸਤਿਗੁਰੂ ਜੀ ਸਾਡੇ ਨਹੀਂ, ਸਾਡੇ ਨਹੀਂ, ਉਹ ਸਭਨਾਂ ਦੇ ਹਨ। ਜਿਵੇਂ ਪਰਮਾਤਮਾ ਕਿਸੇ ਇੱਕ ਧਰਮ ਦਾ ਨਹੀਂ, ਉਹ ਸਭ ਦਾ ਹੈ। ਕਿ ਆਪਾਂ ਨੂੰ ਵੰਡੀਆਂ ਦੇ ਵਿੱਚ ਪਾ ਦਈਏ, ਨਹੀਂ, ਵੰਡੀਆਂ ਦੇ ਵਿੱਚ ਨਹੀਂ ਉਹ ਪਰਮਾਤਮਾ ਪੈਂਦਾ। ਅਸੀਂ ਪਰਿਵਾਰ ਦੇ ਵਿੱਚ ਵੰਡੀਆਂ ਪਾ ਸਕਦੇ ਹਾਂ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਜਾਤਾਂ ਵਿੱਚ, ਆਪਣੇ ਧਰਮਾਂ ਵਿੱਚ ਵੰਡੀਆਂ ਪਾ ਸਕਦੇ, ਪਰ ਪਰਮਾਤਮਾ ਦੀਆਂ ਵੰਡੀਆਂ ਨਹੀਂ ਪਾ ਸਕਦੇ। ਉਹ ਪਰਮਾਤਮਾ ਇੱਕ ਹੈ, ਉਹਨੇ ਇੱਕ ਹੀ ਰਹਿਣਾ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਚਨਾਂ ਤੇ ਚੱਲਦੇ ਹੋਏ ਆਪਣਾ ਜੀਵਨ ਸਫਲਾ ਕਰੀਏ। ਜਿਵੇਂ ਉਸ ਸਮੇਂ ਦੇ ਅਨੁਸਾਰ ਸਭ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਬਣਾਇਆ, ਜਗਤ ਗੁਰੂ ਬਣਾਇਆ। ਤੇ ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਗੁਰੂ ਦੇ ਬੇਗਮਪੁਰੇ ਦੀ ਗੱਲ ਘਰ ਘਰ ਪਹੁੰਚਾਈਏ, ਹਰ ਘਰ ਦੇ ਵਿੱਚ ਸਤਿਗੁਰ ਦੀ ਬੇਗਮਪੁਰੇ ਦੀ ਗੱਲ ਪਹੁੰਚਾਈਏ, ਕਿਉਂਕਿ ਅੱਜ ਲੋੜ ਹੈ ਸਾਨੂੰ ਕਿ ਅਸੀਂ ਸਤਿਗੁਰ ਦੇ ਬੇਗਮਪੁਰੇ ਦੇ ਸੁਪਨੇ ਨੂੰ ਸੱਚ ਕਰੀਏ। ਐਸਾ ਰਾਜ ਜੋ ਸਤਿਗੁਰੂ ਜੀ ਚਾਹੁੰਦੇ ਸੀ ਕਿ ਜਿੱਥੇ ਛੋਟਾ ਵੱਡਾ ਸਾਰੇ ਹੀ ਰਲ ਮਿਲ ਕੇ ਰਹਿਣ, ਸਭਨਾਂ ਨੂੰ ਬਰਾਬਰਤਾ ਦਾ ਹੱਕ ਮਿਲੇ, ਉਸ ਰਾਜ ਭਾਗ ਦੀ ਗੱਲ ਕਰੀਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਗਾਂ ਵਾਲੇ ਹਾਂ ਅਸੀਂ ਜੋ ਐਸੇ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਸਾਨੂੰ ਪੜ੍ਹਨ ਨੂੰ, ਸਾਨੂੰ ਸੁਣਨ ਨੂੰ ਮਿਲਦੀ ਹੈ ਤੇ ਸਾਡਾ ਜੀਵਨ ਸਫਲਾ ਹੁੰਦਾ ਹੈ। ਸੋ ਦੇਸ਼ ਔਰ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ ਜੀ।